ਹਾਂਜੀ ਸਰ, ਕਿਸ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਨਗਰ ਨਿਗਮ?
ਸਰ, ਅੱਜ ਜਿਹੜਾ ਕਾਰਪੋਰੇਸ਼ਨ ਪਟਿਆਲਾ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੀ ਸੰਘਰਸ਼ ਕਮੇਟੀ ਹੈ ਇੱਥੇ ਦੀ, ਉਹਨਾਂ ਦੇ ਪੰਜਾਬ ਦੇ ਅ, ਪ੍ਰਧਾਨ ਸਾਡੇ ਸੁਨੀਲ ਵਡਾਲ ਵਡਲਾਨ ਸਾਹਿਬ ਵੱਲੋਂ ਜਿਹੜੀ ਕਾਲ ਦਿੱਤੀ ਗਈ ਹੈ, ਇਹ ਸਿਰਫ ਲੋਕਲ ਬੋਡੀ ਦੇ ਜਿਹੜੇ ਉਰੇ ਆਗੂ ਨੇ ਉਹਨਾਂ ਨੂੰ ਕਾਲ ਦਿੱਤੀ ਹੈ, ਸਮਾਜ ਦੇ ਜਿਹੜੇ ਸ਼ੁਭਚਿੰਤਕ ਨੇ। ਸੋ ਸਾਡੇ ਸਤਿਕਾਰਯੋਗ ਧੂਰੀ ਤੋਂ ਵਿੱਕੀ ਪਰੋਚਾ ਜੀ ਪਹੁੰਚੇ ਨੇ ਤੇ ਦਾਸ ਨੂੰ ਵੀ ਜਿਹੜਾ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਕਿ ਜਿਹੜੀ ਬਾਬਾ ਸਾਹਿਬ ਦੀ ਇੱਥੇ ਸਟੈਚੂ ਲੱਗਿਆ ਹੋਇਆ ਕਾਰਪੋਰੇਸ਼ਨ ਦੇ ਵਿੱਚ। ਪਹਿਲਾਂ ਤਾਂ ਮੈਂ ਕਹੂੰਗਾ ਕਿ ਸਾਡੇ ਸਮਾਜ ਦੇ ਪਟਿਆਲੇ ਦੇ ਜਿਹੜੇ ਲੋਕਲ ਲੀਡਰ ਨਹੀਂ ਆਏ, ਕਿ ਉਹਨਾਂ ਨੂੰ ਅੱਜ ਜਾਂ ਤਾਂ ਉਹਨਾਂ ਨੂੰ ਮੈਸੇਜ ਨਹੀਂ ਲੱਗਿਆ ਜਾਂ ਉਹਨਾਂ ਦੇ ਪ੍ਰਤੀ ਕੋਈ ਦਰਦ ਨਹੀਂ ਹੈ ਬਾਬਾ ਸਾਹਿਬ ਦਾ। ਉਹਨਾਂ ਨੂੰ ਮੈਂ ਇਹੀ ਕਹੂੰਗਾ ਵੀ ਯਾਰ, ਜੇਕਰ ਤੁਸੀਂ ਘੱਟੋ ਘੱਟ ਆਵਾਜ਼ ਨਹੀਂ ਚੱਕ ਸਕਦੇ ਤਾਂ ਤੁਹਾਨੂੰ ਸੁਨੀਲ ਬਡਲਾਨ ਜੀ ਨੇ ਜੋ ਆਵਾਜ਼ ਚੱਕੀ ਹੈ, ਉਸ ਆਵਾਜ਼ ਨੂੰ ਦੱਬਣ ਦਾ ਵੀ ਅਧਿਕਾਰ ਨਹੀਂ। ਕਿਉਂਕਿ ਅਸੀਂ ਜਦੋਂ ਆ ਕੇ ਦੇਖਿਆ, ਸਾਡਾ ਬੜਾ ਮਨ ਖਰਾਬ ਹੋਇਆ। ਆ ਸਾਰੇ ਸਮਾਜ ਦੇ ਆਗੂ ਬੈਠੇ ਨੇ, ਉਹਦੇ ਚਾਰੇ ਪਾਸੇ ਗੰਦ ਪਿਆ ਹੋਇਆ ਤੇ ਅਸੀਂ ਨਾਰਾ ਲਾਉਂਦੇ ਆ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੱਜ ਕਿੱਥੇ ਮਰ ਗਏ ਉਹ? ਅੱਜ ਕਿਉਂ ਨਹੀਂ ਆ ਰਹੇ ਉਰੇ? ਜਿਹੜੇ ਲੋਕਲ ਇੱਥੇ ਦੀ ਬੋਡੀ ਆ, ਉਹਨੂੰ ਆ ਕੇ ਖੜਨਾ ਚਾਹੀਦਾ। ਮੈਂ ਕਹੂੰਗਾ ਵੀ ਜਿਹੜੇ ਵੀ ਗੱਦਾਰ ਨੇ, ਸਮਾਜ ਦੇ ਗੱਦਾਰ, ਜਿਹੜੇ ਦੱਲੇ ਦੇ ਵਿਕਾਊ, ਉਹਨਾਂ ਦਾ ਅੱਜ ਮੂੰਹ ਕਾਲਾ ਹੋਣਾ ਚਾਹੀਦਾ। ਜੇ ਤੁਹਾਨੂੰ ਮਾੜੀ ਮੋਟੀ ਸ਼ਰਮ ਆ, ਸਮਾਜ ਦਾ ਦਰਦ ਹੈ, ਚਾਹੇ ਉਹ ਕਿਸੇ ਵੀ ਪੋਲੀਟੀਕਲ ਦਾ ਪਾਰਟੀ ਦਾ ਲੀਡਰ ਹੋਵੇ, ਚਾਹੇ ਇੱਥੇ ਲੋਕਲ ਸਰਕਾਰ ਹੈ ਜਿਹੜੀ, ਉਹਨੂੰ ਵੀ ਦੇਖਣਾ ਚਾਹੀਦਾ। ਆਉਂਦੇ ਨੇ, ਫੋਟੋ ਖਿਚਾਉਂਦੇ ਨੇ, ਚਲੇ ਜਾਂਦੇ ਨੇ, ਫਾਰਮੈਲਟੀਆਂ ਕਰਦੇ ਨੇ। ਚੌਦਾਂ ਅਪ੍ਰੈਲ ਅਸੀਂ ਮਨਾਉਣਾ ਹੈ, ਹੁਣ ਆਉਣਗੇ, ਲੱਡੂ ਵੰਡ ਕੇ ਚਲੇ ਜਾਣਗੇ, ਪਰ ਜੋ ਬੇਅਦਬੀ ਹੋ ਰਹੀ ਆ, ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਊਗੀ। ਅੱਜ ਅਸੀਂ ਇਹ ਨਾ ਸੋਚਣ ਵੀ ਇੱਥੇ ਸੌ ਡੇਢ ਸੌ ਬੰਦਾ, ਜਿਹੜਾ ਵੀ ਇੱਥੇ ਆਗੂ ਬੈਠੇ ਨੇ ਇਕੱਲੇ ਕਰੀਮ, ਜਿਨ੍ਹਾਂ ਨੂੰ ਸਮਾਜ ਦਾ ਦਰਦ ਹੈ, ਇੱਕ ਇੱਕ ਆਗੂ ਪੰਜ ਪੰਜ ਦਸ ਦਸ ਹਜ਼ਾਰ ਬੰਦੇ ਦੀ ਕਪੈਸਿਟੀ ਰੱਖਦਾ। ਜੇ ਪਟਿਆਲੇ ਦੇ ਵਿੱਚ ਧਰਨਾ ਲਾਉਣਾ ਪੈ ਗਿਆ ਨਾ, ਤਾਂ ਨਿਕਲਣ ਨੂੰ ਜਗ੍ਹਾ ਨਹੀਂ ਤੇ ਹੋਣੀ, ਨਾ ਪ੍ਰਸ਼ਾਸਨ ਨੂੰ, ਨਾ ਇੱਥੇ ਦੀਆਂ ਸਰਕਾਰਾਂ ਨੂੰ। ਸੋ ਮੈਂ ਸਰਕਾਰਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਇਕੱਲੀਆਂ ਕਮੇਡੀਅਨ ਕਰਨ ਨਾਲ ਕੰਮ ਨਹੀਂ ਹੋਣਾ। ਵਾਲਮੀਕ ਸਮਾਜ ਹੁਣ ਪੜ੍ਹਿਆ ਲਿਖਿਆ ਸਮਾਜ ਆ, ਉਹਨੂੰ ਆਪਣੇ ਬਾਬਾ ਸਾਹਿਬ ਦੇ ਆਪਣੇ ਅਧਿਕਾਰਾਂ ਦੇ ਸਾਨੂੰ ਰਾਈਟ ਹੱਕ ਪਤਾ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਮਾਹੌਲ ਖਰਾਬ ਨਾ ਹੋਵੇ, ਤਾਂ ਜਿਹੜਾ ਸਟੈਚੂ ਜਿਹਦੀ ਕਾਗਜ਼ੀ ਕਾਰਵਾਈ ਪੂਰੀ ਪ੍ਰਤੀਕਿਰਿਆ ਕਾਗਜ਼ੀ ਕਾਰਵਾਈ ਤੇ ਸਾਰੇ ਸਾਈਨ ਹੋ ਚੁੱਕੇ ਆ, ਫਾਈਲ ਬਣ ਚੁੱਕੀ ਹੈ, ਟੈਂਡਰ ਪਾਸ ਹੋ ਚੁੱਕਿਆ ਹੈ, ਤੇ ਉਹਦਾ ਜਿਹੜਾ ਸਟੈਚੂ ਆ ਜਿੱਥੇ ਵੀ ਇਹ ਸਾਰੀ ਟੀਮ ਨੇ ਉਲੀਕਿਆ ਉੱਥੇ ਸਟੈਚੂ ਲੱਗਣਾ ਚਾਹੀਦਾ। ਜੇਕਰ ਇਹ ਕੰਮ ਘੰਟੇ ਦੇ ਵਿੱਚ ਵਿੱਚ ਨਾ ਹੋਇਆ ਤਾਂ ਅਸੀਂ ਜਿਹੜਾ ਫੁਹਾਰਾ ਚੌਕ ਜਾਮ ਕਰਾਂਗੇ।
ਕਾਰਨ ਕੀ ਮੰਨਦੇ ਹੋ, ਕਾਰਨ ਕੀ ਮੰਨਦੇ ਹੋ ਨਹੀਂ ਲੱਗਣ ਦਾ ਇੱਥੇ?
ਸਰ, ਇਹ ਪੋਲੀਟੀਕਲ ਇਸ਼ੂ ਬਣਾਇਆ ਜਾ ਰਿਹਾ, ਜਦ ਕਿ ਇੱਥੇ ਨਾ ਕੋਈ ਕਾਂਗਰਸੀ ਆ, ਨਾ ਕੋਈ ਅਕਾਲੀ ਆ, ਨਾ ਕੋਈ ਆਮ ਆਦਮੀ ਵਾਲਾ, ਨਾ ਹੀ ਕੋਈ ਬੀਜੇਪੀ ਵਾਲਾ। ਇਹ ਸਮਾਜ ਦੀ ਕਰੀਮ ਆ ਜਿਨ੍ਹਾਂ ਨੂੰ ਸਮਾਜ ਦਾ ਦਰਦ ਹੈ। ਜਿਹੜੇ ਵੀ ਇਹ ਪੋਲੀਟੀਕਲ ਇਸ਼ੂ ਪੈਦਾ ਕਰ ਰਹੇ ਨੇ ਉਹ ਮੂੰਹ ਦੀਆਂ ਖਾਣਗੇ ਔਰ ਸਟੈਚੂ ਇੱਥੇ ਹੀ ਲੱਗੂਗਾ।
ਇਸ ਗੱਲ ਨੂੰ ਲੈ ਕੇ ਕਦੀ ਕਮਿਸ਼ਨਰ ਨਾਲ ਗੱਲਬਾਤ ਹੋਈ ਸੀ ਤੁਹਾਡੀ?
ਸਰ, ਜਦੋਂ ਕਾਗਜ਼ੀ ਕਾਰਵਾਈ ਹੋਈ, ਕਮਿਸ਼ਨ ਦਾ ਸਾਈਨ ਨੇ ਉਹਦੇ ਉੱਤੇ, ਫਾਈਲ ਬਣ ਗਈ, ਇਸ ਤੋਂ ਬਾਅਦ ਹੋਰ ਕੀ ਕਾਰਵਾਈ ਹੋਣੀ ਹੈ?
ਤੇ ਹੁਣ ਕੀ ਰਣਨੀਤੀ ਰਹੇਗੀ ਆਉਣ ਵੇਲੇ ਟਾਈਮ?
ਸਾਡੀ ਰਣਨੀਤੀ ਵੀ ਜਾਂ ਤਾਂ ਅੱਜ ਉੱਥੇ ਘੰਟੇ ਦੇ ਵਿੱਚ ਵਿੱਚ ਸਟੈਚੂ ਦਾ ਜਿਹੜਾ ਉਦਘਾਟਨ ਕਰਿਆ ਜਾਵੇ। ਜਦ ਸਾਨੂੰ ਕਿਹਾ ਜਾ ਰਿਹਾ ਫੋਨਾਂ ਦੇ ਉੱਤੇ ਕਿ ਤੁਸੀਂ ਉਦਘਾਟਨ ਕਰ ਦਿਓ, ਫਿਰ ਸ਼ਹਿਰ ਦੇ ਵਿੱਚ ਕਿਉਂ ਆ ਕੇ ਫੋਟੋ ਖਿਚਾਉਂਦੇ ਨੇ? ਸਾਡੇ ਆਗੂਆਂ ਨੂੰ ਕਿਉਂ ਨਹੀਂ ਮੂਹਰੇ ਕਰਿਆ ਜਾਂਦਾ? ਸਫਾਈ ਕਰਨ ਵਾਲੇ ਕਰਮਚਾਰੀ ਸਾਡੇ ਵਿਚਾਰੇ ਗਟਰਾਂ ਦੇ ਵਿੱਚ ਮਰ ਜਾਂਦੇ ਨੇ, ਉੱਥੇ ਆ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਨੇ। ਤੇ ਕਦੋਂ ਸਾਡੇ ਕਰਮਚਾਰੀਆਂ ਤੋਂ ਉਦਘਾਟਨ ਕਰਾਇਆ ਕਰਨ ਤੇ ਅਸੀਂ ਆਪੇ ਉਦਘਾਟਨ ਕਰ ਲਾਂਗੇ।
ਕੀ ਲੱਗਦਾ ਆਉਣ ਵਾਲੇ ਟਾਈਮ ਤੇ ਤਾਂ ਵੱਡਾ ਸੰਘਰਸ਼ ਕਰਨ ਦੀ ਉਮੀਦ?
ਅੱਜ ਹੀ ਹੋ ਜਾਏਗਾ ਜੀ, ਆਉਣ ਵਾਲਾ ਟਾਈਮ ਨਹੀਂ ਅਸੀਂ ਦੇਖਣਾ। ਅਸੀਂ ਅੱਜ ਹੀ ਕਮੇਟੀ ਸਾਡੀ ਪੰਜ ਮੈਂਬਰੀ ਬਣ ਚੁੱਕੀ ਆ ਔਰ ਇੱਥੇ ਘੱਟੋ ਘੱਟ ਦਸ ਜਥੇਬੰਦੀਆਂ ਦੇ ਆਗੂ ਆ ਗਏ ਨੇ ਪੰਜਾਬ ਦੇ, ਔਰ ਹੋਰ ਵੀ ਸਾਡੀਆਂ ਕਾਲਾਂ ਹੋ ਰਹੀਆਂ ਨੇ। ਬਹੁਤ ਵੱਡਾ ਸੰਘਰਸ਼ ਅੱਜ ਹੀ ਸ਼ੁਰੂ ਕਰਾਂਗੇ ਜੇਕਰ ਘੰਟੇ ਦੇ ਵਿੱਚ ਵਿੱਚ ਸਟੈਚੂ ਜਿਹੜੀ ਪ੍ਰਤੀਕਿਰਿਆ ਦੇ ਹਿਸਾਬ ਨਾਲ ਉੱਥੇ ਨਾ ਲੱਗਿਆ।
ਠੀਕ ਹੈ ਸਰ, ਕੀ ਨਾਮ ਹੈ ਤੇ ਕਿਹੜੀ ਮੰਗਾਂ ਨੂੰ ਲੈ ਕੇ ਅੱਜ ਨਗਰ ਨਿਗਮ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਸੁਨੀਲ ਕੁਮਾਰ, ਪ੍ਰਧਾਨ ਸਫਾਈ ਸੇਵਕ ਯੂਨੀਅਨ ਨਗਰ ਨਿਗਮ ਪਟਿਆਲਾ। ਉਹ ਸਾਡੀ ਸਾਂਝੀ ਸੰਘਰਸ਼ ਕਮੇਟੀ ਜੋ ਸਾਰੀ ਜਥੇਬੰਦੀਆਂ ਨੇ ਮਿਲ ਕੇ ਸਾਂਝੀ ਸੰਘਰਸ਼ ਕਮੇਟੀ ਬਣੀ ਹੈ, ਉਹਦਾ ਮੈਂ ਪ੍ਰਧਾਨ ਵੀ ਹੈ। ਅੱਜ ਜਿਹੜਾ ਇਹ ਇਕੱਠ ਕੀਤਾ ਗਿਆ, ਉਸ ਦਾ ਰੀਜ਼ਨ ਇਹ ਹੈ ਵੀ ਸ- ਅਸੀਂ ਘੱਟ ਤੋਂ ਘੱਟ ਇੱਕ ਮਹੀਨੇ ਪਹਿਲੇ ਸਾਡੇ ਮਾਨਯੋਗ ਡੀਸੀ ਸਾਹਿਬ ਨੂੰ ਵੀ, ਮਾਨਯੋਗ ਅਸੀਂ ਜਿਹੜੇ ਸਾਡੇ ਲੋਕਲ ਐਮਐਲਏ ਅਜੀਤਪਾਲ ਸਿੰਘ ਕੋਹਲੀ ਨੂੰ ਵੀ ਮੰਗ ਪੱਤਰ ਅਸੀਂ ਦੇ ਚੁੱਕੇ ਨੇ। ਉਹ ਸਾਡੀ ਅਸੀਂ ਮੰਗ ਜਿਹੜੀ ਸੀਗੀ ਇਹ ਸੀਗੀ ਵੀ ਜਿਹੜਾ ਬਾਬਾ ਸਾਹਿਬ ਦਾ ਜਿਹੜਾ ਬੁੱਤ ਉੱਥੇ ਪਾਰਕ ਦੇ ਵਿੱਚ ਲੱਗਿਆ, ਉਹਨੂੰ ਅਹ, ਮਤਲਬ ਬਦਲ ਕੇ ਇੱਥੇ ਲਗਾਉਣ ਦੀ ਸਾਡੀ ਪ੍ਰੋਵੀਜ਼ਨ ਸੀਗੀ ਔਰ ਅਸੀਂ ਮੰਗ ਪੱਤਰ ਇਹ ਇਹ ਦਿੱਤਾ ਸੀ। ਔਰ ਪਰ ਉਹਦੇ ਨਾਲ ਨਾਲ ਸਾਡੇ ਡੀਸੀ ਸਾਹਿਬ ਕੋਲ ਜਿਹੜੀ ਨਗਰ ਨਿਗਮ ਕਮਿਸ਼ਨਰ ਦੀ ਪਾਵ- ਜਿਹੜੀ ਪਾਵਰ ਸੀਗੀ, ਉਹਨਾਂ ਵੱਲੋਂ ਪ੍ਰਵਾਨਗੀ ਹੋ ਕੇ ਉਹ ਜਿਹੜੇ ਸਾਡੇ ਹਾਊਸ ਸੀ, ਉਸ ਤੋਂ ਬਾਅਦ ਜਿਹੜਾ ਐਸਟੀਮੇਟ ਹੈ, ਵਰਕ ਆਰਡਰ ਹੈ ਜਿਹੜੇ, ਉਹ ਹੋ ਚੁੱਕੇ ਨੇ। ਪਰ ਅਸੀਂ ਕੱਲ ਵੀ ਉਹ ਪਰਸੋਂ ਵੀ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲੇ ਸੀ, ਕਿਉਂਕਿ ਹੁਣੇ ਨ- ਨਵ ਨਿਯੁਕਤ ਜਿਹੜੇ ਸਾਡੇ ਕਮਿਸ਼ਨਰ ਸਾਹਿਬ ਲੱਗੇ ਨੇ, ਉਹਨਾਂ ਨੂੰ ਨਹੀਂ ਪਤਾ ਸੀ। ਉਹਨਾਂ ਨੂੰ ਅਸੀਂ ਜਾਣੂ ਕਰਾਇਆ। ਉਹ ਜਾਣੂ ਕਰਾਉਣ ਤੋਂ ਬਾਅਦ ਅਸੀਂ ਕਿਹਾ, ਮੈਂ ਕਿਹਾ ਸਰ ਇਹ ਜਿਹੜਾ ਉੱਥੇ ਅਹ, ਮਤਲਬ ਬਾਬਾ ਸਾਹਿਬ ਸਟੈਚੂ ਲੱਗਿਆ ਵੀ ਉੱਥੇ ਬੇਅਦਬੀ ਹੋ ਰਹੀ ਹੈ ਔਰ ਚੌਵੀ ਘੰਟੇ ਉੱਥੇ ਗੇ- ਜਿੰਦਾ ਲੱਗਿਆ ਔਰ ਨਾ ਕੋਈ ਉੱਥੇ ਮਤਲਬ ਕੋਈ ਕੈਮਰਾ ਲੱਗਿਆ ਔਰ ਅੰਧੇਰਾ ਰਹਿੰਦਾ, ਲਾਈਟ ਵੀ ਨਹੀਂ ਗਿਆ ਜੀ। ਚਾਹੇ ਤੁਸੀਂ ਦੇਖੋ ਨਾ ਵੀ ਉੱਥੇ ਕੋਈ ਸਫਾਈ ਹੁੰਦੀ ਹੈ। ਵੀ ਅਸੀਂ ਜਿਹੜਾ ਹੈਗਾ ਸਾਂਝੀ ਸੰਘਰਸ਼ ਕਮੇਟੀ ਵੱਲੋਂ ਜਾਂ ਸਫਾਈ ਸੇਵਕ ਯੂਨੀਅਨ ਵੱਲੋਂ ਅਸੀਂ ਚੌਦਾਂ ਅਪ੍ਰੈਲ ਦਾ ਜਿਹੜਾ ਫੰਕਸ਼ਨ ਕਰਨਾ ਵੀ ਅਸੀਂ ਕਹਿੰਦੇ ਵੀ ਸਾਡਾ ਜਿਹੜਾ ਇਹ ਸਟੈਚੂ ਹੈ ਇੱਥੇ ਲਗਾਇਆ ਜਾਵੇ।
ਪਰ ਕਹਿਣ ਤੋਂ ਬਾਵਜੂਦ ਵੀ ਅੱਜ ਤੱਕ ਸਾਡਾ ਜਿਹੜਾ ਸਟੈਚੂ ਉਹ ਨਹੀਂ ਲਗਾ ਗਿਆ। ਪਰ ਅੱਜ ਜਿਹੜਾ ਅੱਜ ਤਿੰਨ
ਕਾਰਨ ਕੀ ਮੰਨਦੇ ਹੋ? ਕਾਰਨ ਕੀ ਮੰਨਦੇ ਹੋ ਕਿ ਰਾਜ- ਰਾਜਨੀਤਿਕ ਪੋਲਿਟਿਕਸ ਨੂੰ
ਕੁਛ ਨਾ ਕੁਛ ਹੋ ਸਕਦਾ, ਪੋਲਿਟਿਕਸ ਪੋਲਿਟਿਕਸ ਰਾਜਨੀਤੀ ਪੋਲਿਟਿਕਸ ਹੋ ਨਹੀਂ।
ਕੀ ਲੱਗਦਾ, ਨੇਤੇ ਆਉਂਦੇ ਆ, ਅਸੀਂ ਇਤਿਹਾਸ ਵੇਲੇ ਫੋਟੋਆਂ ਖਿਚਾਉਂਦੇ ਆ, ਤਿਉਹਾਰਾਂ ਵੇਲੇ ਵੱਡੇ ਵੱਡੇ ਦਾਅਵੇ ਕਰਕੇ ਨਿਕਲ ਜਾਂਦੇ ਆ।
ਦੇਖੋ ਜੀ, ਦੇਖੋ, ਸਾਡਾ ਹੱਕ ਹੈ, ਰਾਈਟ ਹੈ, ਅਸੀਂ ਡਿਮਾਂਡ ਕਰਨਾ, ਉਹਨਾਂ ਨੇ ਦੇਖਣਾ ਜਿਹੜਾ ਇੱਥੇ ਪ੍ਰਦਰਸ਼ਨ ਕਰੇ ਉਹ ਵੀ ਸਾਡਾ ਹੱਕ ਹੈ।
ਹੁਣ ਕੋਈ ਕਮਿਸ਼ਨਰ ਨੂੰ ਟਾਈਮ ਦਿੱਤਾ ਗਿਆ ਤੁਹਾਡੇ ਵੱਲ?
ਪਰ ਮੈਂ ਇੱਕ ਗੱਲ- ਇੱਕ ਗੱਲ ਮੈਂ ਕਹਿਣਾ, ਜਦੋਂ ਸਾਡੇ ਮਾਨਯੋਗ ਡੀਸੀ ਸਾਹਿਬ ਨੂੰ ਇਸ ਚੀਜ਼ ਦਾ ਨੌਲੇਜ 'ਚ ਹੈਗੀ ਨੌਲੇਜ 'ਚ ਹੈਗੀ, ਉਹਨਾਂ ਨੂੰ ਮਾਰਕ ਕਰਕੇ ਲੈਟਰ ਨੀਚੇ ਡਾਊਨ ਮਾਰਕ ਕਰਦਾ ਤਾਂ ਉਹਨਾਂ ਨੂੰ ਲਗਵਾ ਲੈਣਾ ਚਾਹੀਦਾ ਸੀ ਸਟੈਚੂ। ਇੰਨਾ ਵਿਵਾਦ ਪੈਣਾ ਨਹੀਂ ਸੀ, ਹੋਣਾ ਨਹੀਂ ਸੀ। ਪਰ ਹੁਣ ਸਾਡੀ ਜਿਹੜੀ ਰਣਨੀਤੀ ਹੈ, ਸਾਡੇ ਸਮੂਹ ਮੁਲਾਜ਼ਮਾਂ, ਅਸੀਂ ਪ੍ਰਧਾਨ ਹੋਣ ਦੇ ਨਾਤੇ ਸਮੂਹ ਮੁਲਾਜ਼ਮਾਂ ਨੂੰ ਅਸੀਂ ਉਹ ਕਰਤਾ ਕਿ ਕੋਈ ਵੀ ਮੁਲਾਜ਼ਮ ਸਾਥੀ ਹੈ ਸਾਡਾ, ਚਾਹੇ ਉਹ ਸਿਪਾਹੀ ਸੇਵਕ ਹੋਵੇ, ਚਾਹੇ ਉਹ ਸਿਪਾਹੀ ਅਹ ਮਤਲਬ ਸਿਰਮੈਨ ਹੋਵੇ, ਸ- ਕਲ- ਚਾਹੇ ਉਹ ਕਲਰਕ ਲੈਵਲ ਤੇ ਹੋਵੇ, ਕੋਈ ਵੀ ਮੁਲਾਜ਼ਮ ਸਾਥੀ ਜਿਹੜਾ ਉਹ ਕੋਈ ਕੰਮ ਨਹੀਂ ਕਰੂਗਾ।
ਹੁਣ ਕੀ ਰਣਨੀਤੀ ਹੈ? ਹੁਣ ਕੀ ਰਣਨੀਤੀ ਹੈ?
ਸਾਡੀ ਅੱਜ ਤੋਂ ਹੀ ਸਾਡਾ ਸਿਪਾਹੀ ਦਾ ਜਿਹੜਾ ਕੰਮ ਹੈ ਉਹ ਬੰਦ ਬੰਦ ਹੋ ਗਿਆ ਜੀ, ਬੰਦ ਕਰ।
ਜਦ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਠੀਕ ਹੈ।
ਉਹ ਸਾਡੇ ਮੁਲਾਜ਼ਮ ਕਰਮਚਾਰੀ ਜਿਹੜੇ ਜਥੇਬੰਦੀਆਂ ਨੇ ਉਹ ਕੰਮ ਨਹੀਂ ਕਰਨਗੇ, ਚਾਹੇ ਉਹ ਟੈਨ ਡਾਊਨ ਕਰਨਗੇ, ਚਾਹੇ ਉਹ ਸਾਡੇ ਸਫਾਈ ਕਰਮਚਾਰੀ ਨੇ।
ਕੋਈ ਇੰਟੀਮੇਸ਼ਨ ਦਿੱਤਾ ਗਿਆ ਕਮਿਸ਼ਨਰ ਵੱਲੋਂ ਤੁਹਾਨੂੰ?
ਨਹੀਂ ਜੀ, ਅਭੀ ਦੇਖੋ ਜੀ, ਗੱਲ ਇਹ ਹੈ, ਉਹ ਅਸੀਂ ਦੇ ਦਾਂਗੇ ਜੀ, ਉਹ ਨਹੀਂ ਦੇ ਦਾਂਗੇ, ਕੋਈ ਐਸੀ ਗੱਲ ਨਹੀਂ, ਕਿਉਂਕਿ ਇਹ ਇਹ ਹੁਣ ਤਾਂ
ਦਿੱਤਾ ਕੁਝ ਟਾਈਮ ਇਹਨਾਂ ਨੂੰ? ਠੀਕ ਹੈ, ਠੀਕ ਹੈ,
ਦਫ਼ਤਰ ਬੰਦ ਹੈ ਨਾ।
ਠੀਕ ਹੈ ਜੀ।
ਅੱਜ ਦਫ਼ਤਰ ਬੰਦ ਹੈਗਾ, ਸਾਡੇ ਕੋਈ ਅ- ਅਧਿਕਾਰੀ ਬੈਠੇ ਨੇ। ਮੇਰੇ ਤਿੰਨ ਵਾਰੀ ਮਾਨਯੋਗ ਕਮਿਸ਼ਨ ਸਾਹਿਬ ਨਾਲ ਵੀ ਗੱਲ ਹੋ ਚੁੱਕੀ, ਮਾਨਯੋਗ ਸਾਡੇ ਜਿਹੜੇ ਜੁਆਇੰਟ ਕਮਿਸ਼ਨਰ ਹੈ ਉਹ ਇਸ ਗੱਲ ਨੂੰ ਕਹਿੰਦੇ ਵੀ ਤੁਸੀਂ ਓਪਨਿੰਗ ਕਰ ਲਓ। ਉਹ ਜਦੋਂ ਤੁਸੀਂ ਪਾਸ ਤੁਸੀਂ ਕੀਤਾ, ਖਰਚ ਤੁਸੀਂ ਕਰਨਾ ਤਾਂ ਅਸੀਂ ਕਿਹੜੇ ਹਿਸਾਬ ਨਾਲ ਕਰਦੇ? ਸਰਕਾਰੀ ਅਫਸਰ ਤੁਸੀਂ ਬੈਠੇ, ਤੁਸੀਂ ਕਰੋ ਓਪਨਿੰਗ।
ਯਾਨੀ ਇਹ ਟੈਂਡਰ ਪਾਸ ਹੋਇਆ ਪਿਆ?
ਸਭ ਕੁਝ ਹੋਇਆ ਪਿਆ ਜੀ।
ਓਕੇ ਜੀ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਕੇਵਲ ਕ੍ਰਿਸ਼ਨ ਹੈ ਜੀ, ਮੈਂ ਨਗਰ ਨਿਗਮ ਕਰਮਚਾਰੀ ਦਲ ਪਟਿਆਲਾ ਦਾ ਪ੍ਰਧਾਨ ਹਾਂ।
ਕਿਹੜੇ ਮੁੱਦਾ ਨੂੰ ਲੈ ਕੇ ਅੱਜ ਪ੍ਰਸ਼ਾਸਨ ਦੇ ਖਿਲਾਫ ਇਹ?
ਦੇਖੋ ਜੀ, ਸਾਡੀ ਇੱਕ ਸਾਂਝੀ ਸੰਘਰਸ਼ ਕਮੇਟੀ ਇੱਥੇ ਬਣੀ ਹੋਈ ਆ। ਉਹਦੀ ਪਹਿਲੀ ਮੰਗ ਜੇ ਹੈਗੀ ਆ, ਉਹ ਸਾਡੀ ਇਹੀ ਹੈ ਕਿ ਜੋ ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਬੀ ਹੋ ਰਹੀ ਆ, ਉਹਨੂੰ ਉੱਥੋਂ ਹਟਾ ਕੇ ਉਹ ਇੱਥੇ ਪੱਕੇ ਦੇ ਵਿੱਚ ਲਿਆਂਦਾ ਜਾਵੇ, ਜਿਹਦੇ ਵੱਲੋਂ ਪ੍ਰਸ਼ਾਸਨ ਵੱਲੋਂ, ਇਸ ਲੋਕਲ ਪ੍ਰਸ਼ਾਸਨ ਵੱਲੋਂ ਫਾਈਲ ਵੀ ਤੋਰੀ ਗਈ ਹੈ, ਉਹ ਸਾਰੀ ਹੋ ਚੁੱਕੀ ਹੈ। ਬਟ ਕੁਝ ਜਾਣੀ ਕਿ ਵੀ ਪੋਲੀਟੀਕਲ ਪ੍ਰੈਸ਼ਰ ਪਵਾ ਕੇ ਕਈ ਬੰਦਿਆਂ ਨੇ ਇਸ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੋਈ ਹੈ, ਜੋ ਕਿ ਕੰਮ ਰੁਕੇਗਾ ਨਹੀਂ। ਹੁਣ ਮੇਰੀ ਗੱਲ ਸੁਣੋ, ਹੁਣ ਤਾਂ ਦੇਖੋ ਕੱਲਾ ਸਿਰਫ ਅਸੀਂ ਦਫ਼ਤਰ ਦੇ ਇਕੱਠੇ ਹੋ ਰਹੇ ਹਾਂ, ਨਾਲ ਨਾਲ ਸਾਡੇ ਸਮਾਜ ਦੇ ਵੀ ਇਕੱਠੇ ਹੋ ਰਹੇ ਹਾਂ, ਹਰੇਕ ਸਮਾਜ ਦਾ ਲੀਡਰ। ਈਵਨ ਕਿ ਕਾਰਨ ਬਸ ਇਸ ਵਿੱਚ ਕੀ ਕਹਿ ਸਕਦੇ ਹਾਂ, ਦੇਖੋ ਕਈਆਂ ਨੂੰ ਸਮਝ ਹੀ ਨਹੀਂ ਹੈਗੀ।
ਕਾਰਨ ਕੀ ਮੰਨਦੇ ਹੋ? ਕਾਰਨ ਕੀ ਮੰਨਦੇ ਹੋ?
ਕਾਰਨ ਤਾਂ ਇਹ ਹੈ, ਬੇਅਦਬੀ ਉੱਥੇ ਤੁਹਾਡੇ ਸਾਹਮਣੇ ਹੋ ਰਹੀ ਹੈ। ਇੱਕ ਵਾਰੀ ਮੈਂ ਤੁਹਾਨੂੰ ਮੀਡੀਆ ਨੂੰ ਵੀ ਇਹੀ ਗੱਲ ਕਹਾਂਗਾ, ਇੱਕ ਵਾਰੀ ਜਾ ਕੇ ਉੱਥੇ ਮੌਕਾ ਜ਼ਰੂਰ ਚੈੱਕ ਕਰਨ ਵੀ ਉੱਥੇ ਬੇਅਦਬੀ ਹੋ ਰਹੀ ਹੈ ਕਿ ਨਹੀਂ ਹੋ ਰਹੀ। ਸਾਹਮਣੇ ਇੱਕ ਟੈਂਕੀ ਬਣ ਚੁੱਕੀ ਹੈ। ਕੋਈ ਵੀ ਉੱਥੇ, ਮੇਰੀ ਗੱਲ ਸੁਣੋ, ਇੱਟ ਰੋੜਾ ਆ, ਕੋਈ ਵੀ ਪੱਥਰ ਉੱਥੇ ਗਿਰ ਸਕਦਾ ਸਟੈਚੂ ਦੇ ਉੱਪਰ, ਠੀਕ ਹੈ ਨਾ? ਤਾਂ ਵੀ ਉੱਥੇ ਇੰਨਾ ਨਾ ਹੋਏ ਪਏ ਔਰ ਸਮੈਲ ਹੀ ਨਹੀਂ ਆ। ਅਸੀਂ ਕੋਈ ਵੀ ਪ੍ਰੋਗਰਾਮ ਉੱਥੇ ਜਾ ਕੇ ਨਹੀਂ ਕਰ ਸਕਦੇ ਹੈਗੇ ਬਾਬਾ ਸਾਹਿਬ ਦਾ। ਸੋ ਅਸੀਂ ਇਹੀ ਗੱਲ ਕਹਿੰਦੇ ਹਾਂ, ਚੌਦਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਅਸੀਂ ਇੱਥੇ ਸਟੈਚੂ ਚਾਹੁੰਦੇ ਹਾਂ ਪੱਕੇ ਦੇ ਵਿੱਚ, ਤਾਂ ਜੋ ਅਸੀਂ ਆਪਣਾ ਬਾਬਾ ਸਾਹਿਬ ਦਾ ਜਿਹੜਾ ਪ੍ਰੋਗਰਾਮ ਹੈ ਚੌਦਾਂ ਅਪ੍ਰੈਲ ਦਾ ਇਸ ਵਧੀਆ ਥਾਂ ਤੇ ਕਰਨਾ ਚਾਹੁੰਦੇ ਹਾਂ।